ਫਸਟ ਰਿਐਕਸ਼ਨ ਕੀ ਹੈ ਮੇਅਰ ਬਣਨ ਤੋਂ ਬਾਅਦ?
ਸਰ, ਬਸ ਪਰਮਾਤਮਾ ਦਾ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਸਾਰੇ ਪਾਰਟੀ ਵਰਕਰਸ ਦਾ, ਜਿੰਨੇ ਜਿੰਨੇ ਵੀ ਸਾਡੀ ਛੋਟੀ ਤੋਂ ਛੋਟੀ ਮਦਦ ਕੀਤੀ ਉਹਨਾਂ ਦਾ ਧੰਨਵਾਦ ਕਰਦਾ ਤੇ ਆਸ਼ਾ ਕਰਦਾ ਮੈਂ ਉਹਨਾਂ ਦੀ ਉਮੀਦਾਂ ਤੇ ਖਰਾ ਖਰਾ ਉਤਰੂੰਗਾ। ਇਹੀ ਮੇਰਾ ਫਸਟ ਰਿਐਕਸ਼ਨ।
ਪ੍ਰਾਇਓਰਟੀ ਕੀ ਹੈਗੀ ਹੈ ਜੀ?
ਫਸਟ ਪ੍ਰਾਇਓਰਟੀ ਲੋਕਾਂ ਦੀ ਪ੍ਰਾਇਓਰਟੀ ਮੇਰੀ ਫਸਟ ਪ੍ਰਾਇਓਰਟੀ ਹੈ ਜੀ। ਸ਼ਹਿਰ ਦੇ ਛੋਟੇ ਤੋਂ ਛੋਟਾ ਕੰਮ ਮੇਰਾ ਫਸਟ ਪ੍ਰਾਇਓਰਟੀ ਹੈ। ਐਦਾਂ ਕੋਈ ਨੰਬਰ ਨਹੀਂ ਹੈਗਾ ਫਸਟ ਪ੍ਰਾਇਓਰਟੀ, ਸੈਕੰਡ ਪ੍ਰਾਇਓਰਟੀ। ਹਰ ਇੱਕ ਕੰਮ ਬਠਿੰਡੇ ਸ਼ਹਿਰ ਦੇ ਵਿਕਾਸ ਨਾਲ ਜੁੜਿਆ ਮੇਰੀ ਪ੍ਰਾਇਓਰਟੀ ਹੈ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਔਰ ਅੱਜ ਮੇਅਰ ਬਣੇ ਹੋ ਸਿੱਧਾ ਕਾਉਂਸਲਰ ਤੋਂ ਬਾਅਦ ਨਾਲ ਦੀ ਨਾਲ ਸਹੁੰ ਚੱਕੀ ਉਸੇ ਦਿਨ ਤੋਂ?
ਜੀ, ਤੇ ਇਹ ਲੋਕਾਂ ਦੇ ਵਿਸ਼ਵਾਸ ਦੇ ਨਾਲ ਹੀ ਸਭ ਹੋ ਪਾਇਆ ਹੈ ਤੇ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਾਂਗੇ, ਇਹ ਮੈਂ ਵਾਅਦਾ ਕਰਦਾ।
ਅੱਛਾ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਜ਼ਿਆਦਾ ਕੌਂਸਲਰ ਸੀ ਤੇ ਕਾਂਗਰਸ ਪਾਰਟੀ ਨੇ ਵੀ ਤੁਹਾਨੂੰ ਵੋਟ ਕੀਤੀ ਹੈਗੀ ਹੈ ਤੇ ਉਹਨਾਂ ਨੇ ਤੁਹਾਡੇ ਵਿਸ਼ਵਾਸ ਜਤਾਇਆ ਪੂਰਾ?
ਜੀ ਜੀ ਬਿਲਕੁਲ।
ਕਿੰਨੀ ਕਿੰਨੀ ਵੋਟਾਂ ਪਈਆਂ?
ਤੇ ਸਾਨੂੰ 33 ਵੋਟਾਂ ਪਈਆਂ ਹਾਊਸ 'ਚ, 47 ਕਾਉਂਸਲਰ ਪਾਰਸ਼ਦ ਸਾਡੇ ਜਿਹੜੇ ਹੈਗੇ ਆ ਉਹ ਮੌਜੂਦ ਸੀ।
ਇੱਕ ਤੁਸੀਂ ਨਵੇਂ ਨੌਜਵਾਨ ਤੁਸੀਂ ਮੇਅਰ ਚੁਣੇ ਗਏ ਹੈਗੇ ਹੋ ਤੇ Bathinda ਦੇ ਲੋਕਾਂ ਨੂੰ ਬਹੁਤ ਉਮੀਦਾਂ ਹੈਗੀਆਂ, ਖਾਸ ਤੌਰ ਯੂਥ ਨੂੰ। ਤੁਸੀਂ ਵੀ ਯੂਥ ਹੈਗੇ ਹੋ, ਉਹਨਾਂ ਵਾਸਤੇ ਕੀ ਤੁਸੀਂ ਪਹਿਲ ਦਾ ਕੰਮ ਕਰੋਗੇ?
ਸਰ, ਬਠਿੰਡਾ ਸ਼ਹਿਰ ਦਾ ਵਿਕਾਸ ਦਾ ਕੰਮ ਯੂਥ ਵਾਸਤੇ ਹੀ ਆ, ਆਉਣ ਵਾਲੀ ਅਗਲੀ ਜਨਰੇਸ਼ਨ ਨੂੰ ਹੀ ਫਾਇਦਾ ਹੋਣਾ ਉਸ ਚੀਜ਼ ਦਾ ਤੇ ਅਸੀਂ ਵੱਧ ਤੋਂ ਵੱਧ ਉਸੇ ਡਾਇਰੈਕਸ਼ਨ 'ਤੇ ਕੰਮ ਕਰਾਂਗੇ।
ਕਿਉਂਕਿ ਸਮਾਂ ਤੁਹਾਡਾ ਬਹੁਤ ਥੋੜਾ ਹੈਗਾ, 2026 ਫਿਰ ਵੋਟਾਂ ਪੈਣੀ ਹੈਗੀਆਂ।
ਬਿਲਕੁਲ ਪੈਣੀ।
ਜੇ ਹੁਣ ਤੁਸੀਂ ਕਰੋਗੇ, ਅਗਲੇ ਵਾਰੀ ਮੇਅਰ ਫਿਰ ਤੁਸੀਂ ਚੁਣੇ ਜਾਓਗੇ।
ਦੇਖੋ ਜੀ, ਮੇਰੇ ਕੋਲ ਇਹ ਸਾਲ ਦਾ ਮੇਰਾ ਟੈਸਟ ਰਨ ਹੈਗਾ, ਲੋਕਾਂ ਨੂੰ ਜੇ ਪਸੰਦ ਆਇਆ ਤਾਂ ਜ਼ਰੂਰ ਮੈਨੂੰ ਦੁਬਾਰਾ ਚੁਣਨਗੇ।